ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਤੁਸੀਂ ਉੱਪਰ ਪੋਸਟਰ ਦੇਖ ਲਿਆ ਹੋਣਾ, ਥੰਬਨੇਲ ਦੇਖ ਲਿਆ ਹੋਣਾ, ਲਿਖਿਆ ਪੜ੍ਹ ਲਿਆ ਹੋਣਾ। ਔਰ ਮੈਂ ਸਭ ਤੋਂ ਪਹਿਲਾਂ ਕਹਿੰਦਾ, ਜਿਹਦੇ ਕੋਲ ਵੀ ਚੈਨਲ ਜਾਵੇ, ਇਹਨੂੰ ਅੰਗੂਠਾ ਜ਼ਰੂਰ ਦੱਬ ਦਿਓ ਜੇ। ਇੱਥੇ ਆਪਾਂ ਹਰ ਅਪਡੇਟ ਦਿਆ ਕਰਨੀ ਆ, ਮੁੱਦੇ ਪੰਜਾਬ ਦੇ ਇੱਥੇ ਆਪਾਂ ਚੱਕਿਆ ਕਰਾਂਗੇ ਤੇ ਪੂਰੀ ਅੱਗ ਕੱਢਿਆ ਕਰਾਂਗੇ। ਸੋ ਆਪਾਂ ਗੱਲ ਕਰਦੇ ਹਾਂ ਜਿਹੜਾ ਆਪਾਂ ਹੁਣ ਸ਼ੁਰੂ ਕੀਤਾ ਆ ਪੰਜਾਬ ਦਾ ਦੌੜੇਗਾ ਪੰਜਾਬ ਮਿਸ਼ਨ ਮੁਕਾਬਲੇ। ਪੰਜਾਬ ਦੇ ਹਰ ਕੋਨੇ 'ਚ ਹੋਣਗੇ, ਹਰ ਸੜਕ ਤੇ ਪੰਜਾਬ ਦਾ ਨੌਜਵਾਨ ਦੌੜੇਗਾ ਤੇ ਵੱਡੇ ਇਨਾਮ ਰੱਖਾਂਗੇ। ਸਟਾਰਟਿੰਗ ਇਨਾਮ ਜਿਹੜੇ ਲੀਗ ਹੋ ਰਹੇ ਆ 11, 71, 51, ਉਸ ਤੋਂ ਅੱਗੇ 11 1100 ਹੁੰਦੇ ਆ। ਪਰ ਜਿਹੜਾ ਆਪਾਂ ਫਾਈਨਲ ਕਰਨਾ, ਮੈਂ ਹੁਣ ਫੇਰ ਦੱਸ ਦਵਾਂ, ਅੱਗੇ ਵੀ ਲਿਖ ਕੇ ਪਾਇਆ, ਪੋਸਟਾਂ ਪਾਈਆਂ, ਜਿਹੜਾ ਫਾਈਨਲ ਹੋਊਗਾ ਘੱਟੋ ਘੱਟ ਇਨਾਮ 51,000 ਪਹਿਲਾ ਹੋਊਗਾ, 31 ਦੂਸਰਾ ਹੋਊਗਾ, 21 ਤੀਸਰਾ ਹੋਊਗਾ। ਇਹ ਤਿੰਨ ਇਨਾਮ ਹੋਣਗੇ। ਇਹ ਮੈਂ ਘੱਟੋ ਘੱਟ ਕਿਹਾ, ਇਹ 61 ਵੀ ਹੋ ਸਕਦਾ ਵਾ, 71 ਵੀ ਹੋ ਸਕਦਾ ਤੇ ਲੱਖ ਵੀ ਹੋ ਸਕਦਾ ਵਾ। ਇਹ ਆਪਣੇ ਜ਼ਿਹਨ 'ਚ ਬਿਠਾ ਲਿਓ। ਜਿੱਤਣਾ ਤੁਸੀਂ ਆ, ਤਿਆਰੀ ਤੁਸੀਂ ਕਰਨੀ ਆ, ਗਰਾਊਂਡ 'ਚ ਤੁਸੀਂ ਜਾਣਾ ਵਾ। ਮੇਰਾ ਕੰਮ ਤੁਹਾਨੂੰ ਜਗ੍ਹਾ ਦੱਸਣਾ, ਮੇਰਾ ਕੰਮ ਤੁਹਾਨੂੰ ਰੋਡ ਦੱਸਣਾ, ਮੇਰਾ ਕੰਮ ਤੁਹਾਨੂੰ ਦੱਸਣਾ ਇਹ ਹੈ ਕਿ ਕਿੰਨੀ ਤਰੀਕ ਆ, ਕਿੰਨੇ ਵਜੇ ਆ, ਕਿੱਥੋਂ ਕਿੱਥੋਂ ਤੱਕ ਜਿਹੜਾ ਹੈਗਾ ਵਾ ਆਪਣਾ ਮੁਕਾਬਲਾ ਹੈ। ਫਾਈਨਲ ਹੋਊਗਾ 25 ਤੋਂ 30 ਕਿਲੋਮੀਟਰ ਦਾ। ਉਹ ਟਾਈਮ ਦੇਖਾਂਗੇ, ਜਗ੍ਹਾ ਦੇਖਾਂਗੇ, ਵਕਤ ਦੇ ਹਿਸਾਬ ਨਾਲ ਕਰਾਂਗੇ ਫਾਈਨਲ ਕਿਹੜੀ ਜਗ੍ਹਾ ਤੇ ਕਰਨਾ। ਹੁਣ ਮੈਂ ਗੱਲ ਕਰਾਂ ਜਿਹੜੇ ਆਪਾਂ ਲੀਗ ਸ਼ੁਰੂ ਕੀਤੇ ਆ। ਪਹਿਲਾ ਮੋਗੇ ਹੋਇਆ, ਦੂਸਰਾ ਜ਼ਿਲ੍ਹਾ ਫਿਰੋਜ਼ਪੁਰ ਦਾ ਸ਼ਹਿਰ ਜੀਰਾ, ਜੀਰੇ ਤੋਂ ਤਲਵੰਡੀ ਤੱਕ ਦਾ ਸਫ਼ਰ 12 ਤੋਂ 13 ਕਿਲੋਮੀਟਰ ਦੇ ਵਿੱਚ ਵਿੱਚ ਆਪਾਂ ਤੈਅ ਕਰਨਾ। ਟਾਈਮ ਲਿਮਟ ਕੋਈ ਨਹੀਂ, ਏਜ ਲਿਮਟ ਕੋਈ ਨਹੀਂ, ਕੋਈ ਵੀ ਆ ਸਕਦਾ ਵਾ, ਤਿਆਰੀ ਕਰੇ, ਆ ਕੇ ਲਾਈਨ ਤੇ ਖੜੇ, ਦੌੜੇ ਤੇ ਆਪਣਾ ਇਨਾਮ ਜਿੱਤ ਕੇ ਲੈ ਕੇ ਜਾਵੇ। ਸਮਾਂ ਸਵੇਰੇ 5 ਵਜੇ ਦਾ, 5 ਵਜੇ ਤੋਂ ਅੱਗਾ ਪਿੱਛਾ ਅਸੀਂ ਕਰਨਾ ਨਹੀਂ, ਕਿਉਂਕਿ ਮਾਰਨਿੰਗ ਸਵੇਰਾ ਟਾਈਮ ਹੁੰਦਾ, ਟ੍ਰੈਫਿਕ ਨਹੀਂ ਹੁੰਦੀ, ਖਾਲੀ ਰੋਡ ਹੁੰਦਾ। ਇੱਕ ਦੂਸਰੀ ਗੱਲ, ਉਸ ਟਾਈਮ ਮੌਸਮ ਠੰਡਾ ਹੁੰਦਾ। ਤਿਆਰੀ ਤੁਸੀਂ ਕਰਨੀ ਆ। ਇਸ ਵੀਡੀਓ ਨੂੰ ਤੁਹਾਡਾ ਫਰਜ਼ ਬਣਦਾ ਕਿ ਆਪਣੇ ਹਰ ਸੱਜਣ ਮਿੱਤਰ ਤੱਕ, ਭੈਣ ਭਰਾ ਤੱਕ ਪਹੁੰਚਾਉਣਾ, ਜਿਹੜਾ ਇਸ ਮਿਸ਼ਨ ਦੌੜੇਗਾ ਪੰਜਾਬ ਦਾ ਹਿੱਸਾ ਬਣਨਾ ਚਾਹੁੰਦਾ। ਮੇਰਾ ਫਰਜ਼, ਮੇਰੀ ਡਿਊਟੀ ਤੁਹਾਡੇ ਤੱਕ ਮੈਸੇਜ ਲਾਉਣਾ, ਤੁਹਾਡੀ ਡਿਊਟੀ ਇਹ ਵੀਡੀਓ ਨੂੰ ਆਪਣੇ ਸੱਜਣਾਂ, ਮਿੱਤਰਾਂ, ਸਾਕ ਸੰਬੰਧੀਆਂ ਤੱਕ ਪਹੁੰਚਾਉਣਾ, ਉਹਨਾਂ ਤੱਕ ਜਿਹੜੇ ਇਸ ਮਿਸ਼ਨ ਦੇ ਵਿੱਚ, ਦੌੜੇਗਾ ਪੰਜਾਬ ਦੇ ਵਿੱਚ ਦੌੜ ਸਕਦੇ ਆ, ਹਿੱਸਾ ਲੈ ਸਕਦੇ ਆ, ਪਹਿਲਾ, ਦੂਸਰਾ, ਤੀਸਰਾ ਜਾਂ ਚੌਥਾ, ਪੰਜਵਾਂ, 10ਵਾਂ, 11ਵਾਂ, 15ਵਾਂ ਇਨਾਮ ਜਿੱਤ ਕੇ ਲਿਜਾ ਸਕਦੇ ਆ। ਇਹ ਤੁਹਾਡੀ ਹਿੰਮਤ ਆ, ਤੁਸੀਂ ਕਰਨਾ। ਮੇਰਾ ਕੰਮ ਸਿਰਫ ਇੰਨਾ ਹੀ ਆ ਕਿ ਮੈਂ ਇਨਾਮ ਤੁਹਾਡੇ ਵਾਸਤੇ ਲੈ ਕੇ ਆਵਾਂ। ਮੈਂ ਜਿਵੇਂ ਮਰਜ਼ੀ ਲੈ ਕੇ ਆਵਾਂ, ਜਿਹਨੂੰ ਮਰਜ਼ੀ ਬੇਨਤੀ ਕਰਾਂ, ਜਿਹਦੀ ਮਰਜ਼ੀ ਰਿਕੁਐਸਟ ਕਰਾਂ, ਪੈਰ ਫੜਾਂ, ਹਰ ਮਹੀਨੇ ਇਨਾਮ ਹੋਣਗੇ।
ਤਿਆਰੀ ਤੁਸੀਂ ਕਰਨੀ। ਇੱਕ ਨਹੀਂ ਗਾ, ਦੋ ਨਹੀਂ ਗਾ, ਤਿੰਨ ਨਹੀਂ ਗਾ, 10 ਤੋਂ 15, ਘੱਟੋ ਘੱਟ 15 ਹੀ ਮੁਕਾਬਲੇ ਕਰਾਵਾਂਗੇ। ਉਸ ਤੋਂ ਬਾਅਦ ਚ ਫਾਈਨਲ ਮੁਕਾਬਲਾ ਹੋਊਗਾ ਤੇ ਫਾਈਨਲ ਆਪਣਾ 51,000 ਵਾਲਾ ਹੋਊਗਾ। ਮੈਂ ਕਿਹਾ 51 ਨਹੀਂ, 1 ਲੱਖ ਵੀ ਹੋ ਸਕਦਾ ਹੈ। ਆਪਣੇ ਜ਼ਿਹਨ 'ਚ ਰੱਖਿਓ, ਘੱਟੋ ਘੱਟ 51, ਵੱਧ ਤੋਂ ਵੱਧ 1 ਲੱਖ ਵੀ ਹੋ ਸਕਦਾ। ਤਿਆਰੀ ਤੁਸੀਂ ਕਰਨੀ ਹੈ, ਉਹ ਤੁਹਾਡਾ ਫਰਜ਼ ਆ, ਉਹ ਤੁਹਾਡੀ ਡਿਊਟੀ ਹੈ। ਮੇਰਾ ਫਰਜ਼ ਇਹ ਚੀਜ਼ ਨੂੰ ਆਰਗੇਨਾਈਜ਼ ਕਰਨਾ, ਕਿੱਥੋਂ ਕਿੱਥੇ ਪਹੁੰਚਾਉਣਾ, ਕਿੰਨਾ ਇਨਾਮ ਦੇਣਾ, ਉਹ ਸਾਡੀ ਡਿਊਟੀ ਹੈ। ਤੁਸੀਂ ਤਿਆਰੀ ਕਰੋ। ਜਿਹੜਾ ਨਹੀਂ ਗਰਾਊਂਡ ਜਾਂਦਾ, ਹੁਣ ਵੀ ਗਰਾਊਂਡ ਜਾਓ। ਆਪਣਾ ਮਿਸ਼ਨ ਦੌੜੇਗਾ ਪੰਜਾਬ, ਨਸ਼ਿਆਂ ਤੋਂ ਨੌਜਵਾਨਾਂ ਨੂੰ ਹਟਾ ਕੇ ਗਰਾਊਂਡ 'ਚ ਲੈ ਕੇ ਆਉਣਾ। ਹਾਂ, ਇਹ ਮੈਂ ਦੱਸ ਦਵਾਂ, ਫਾਈਨਲ ਤੋਂ ਬਾਅਦ ਵੀ ਇਹ ਕਾਰਵਾਂ ਰੁਕਣਾ ਨਹੀਂ। ਜਦੋਂ ਫਾਈਨਲ ਹੋ ਗਿਆ ਨਾ, ਉਦੋਂ ਬਾਅਦ ਵੀ ਇਹ ਕੰਮ ਰੁਕਣਾ ਨਹੀਂਗਾ, ਉਦੋਂ ਫੇਰ ਬਾਦਸਤੂਰ ਚੱਲਦਾ ਰਹੂਗਾ। ਤਿਆਰੀ ਕਰੋ ਅੱਜ ਤੋਂ ਹੀ ਤੇ ਆਜੋ ਗਰਾਊਂਡ ਦੇ ਵਿੱਚ ਤੇ ਵੀਡੀਓ ਨੂੰ ਆਪਣਾ ਫਰਜ਼ ਬਣ ਕੇ, ਆਪਣਾ ਫਰਜ਼ ਸਮਝ ਕੇ ਲਿੰਕ ਵੱਧ ਤੋਂ ਵੱਧ ਸੱਜਣਾਂ ਤੱਕ ਸ਼ੇਅਰ ਕਰ ਦਿਓ। ਧੰਨਵਾਦ ਪਿਆਰਿਓ।